ਅੱਧੀ ਰਾਤ ਨੂੰ ਪੁਲਿਸ ਦੇ ਵੱਲੋਂ ਇੱਕ ਅਜਿਹੀ ਕਾਰਵਾਈ ਕੀਤੀ ਗਈ ਹੈ ਜਿਹੜੀ ਕਿ ਸ਼ਲਾਘਾ ਦਾ ਕਾਰਨ ਬਣਦੀ ਪਈ ਹੈ। ਕਾਬਲੇ ਗੌਰ ਹੈ ਕਿ Punjab ਦੇ ਵਿੱਚ ਦਿਨ ਪਰ ਦਿਨ ਜਿੱਥੇ ਵਾਰਦਾਤਾਂ ਦਾ ਇਜ਼ਾਫਾ ਹੁੰਦਾ ਪਿਆ, ਉੱਥੇ ਹੀ ਪੁਲਿਸ ਵੱਲੋਂ ਵੀ ਹੁਣ ਵੱਡੇ ਪੱਧਰ ਤੇ ਕਾਰਵਾਈਆਂ ਕੀਤੀਆਂ ਜਾਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਤਾਜ਼ਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕੈਟਰਿੰਗ ਤੇ ਹਲਵਾਈ ਦਾ ਕੰਮ ਕਰਨ ਵਾਲੇ ਵਿਅਕਤੀ ਅਤੇ ਉਸਦੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਧਮਕੀ ਦੇ ਕੇ ਫਿਰੌਤੀ ਕਰ ਰਹੇ ਦੋ ਨੌਜਵਾਨਾਂ ਨੂੰ ਪੁਲਿਸ ਨੇ ਮੌਕੇ ਤੇ ਕਾਬੂ ਕੀਤਾ। ਇਸ ਮੌਕੇ ਨਾਲ ਪੁਲਿਸ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਵੀ ਇਸ ਪੂਰੀ ਕਾਰਵਾਈ ਦੇ ਨਾਲ ਰਹੇ। ਕਾਬਲੇ ਗੌਰ ਹੈ ਕਿ ਪੁਲਿਸ ਨੇ ਇਹਨਾਂ ਦੇ ਕਬਜ਼ੇ ਚੋਂ ਫਿਰੌਤੀ ਦੀ ਡੇਢ ਲੱਖ ਦੀ ਰਕਮ, ਪੰਜ ਸਿਮ ਕਾਰਡ, ਇੱਕ ਦਾਤ ਅਤੇ ਇੱਕ ਖਿਡੌਣਾ ਪਿਸਤੌਲ ਵੀ ਬਰਾਮਦ ਕੀਤਾ ਹੈ। ਜਾਣਕਾਰੀ ਅਨੁਸਾਰ ਲੁਧਿਆਣਾ ਚੰਡੀਗੜ੍ਹ ਸੜਕ ਤੇ ਪੈਂਦੇ ਪਿੰਡ ਜੰਡਿਆਲੇ ਦੇ ਹਲਵਾਈ ਅਤੇ ਕੈਟਰਿੰਗ ਦਾ ਕਾਰੋਬਾਰੀ ਸੁਨੀਲ ਕੁਮਾਰ ਨੂੰ ਬੀਤੀ ਸ਼ਾਮ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਵਿਦੇਸ਼ੀ ਨੰਬਰ ਤੋਂ ਕਾਲ ਕਰਕੇ ਪੰਜ ਲੱਖ ਰੁਪਏ ਦੀ ਫਿਰੌਤੀ ਮੰਗੀ ਸੀ, ਜਦਕਿ ਫਿਰੌਤੀ ਨਾ ਦੇਣ ਦੀ ਸੂਰਤ ਦੇ ਵਿੱਚ ਉਸ ਨੂੰ ਉਸ ਦੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਸੀ। ਇਸ ਪੂਰੇ ਮਾਮਲੇ ਦੇ ਵਿੱਚ ਜਿੱਥੇ ਇੱਕ ਪਾਸੇ ਇਸ ਪੂਰੇ ਤਫਤੀਸ਼ ਕਾਰਵਾਈ ਦੇ ਵਿੱਚ ਪੁਲਿਸ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਨਾਲ ਰਹੇ, ਤਾਂ ਰਾਤ ਨੂੰ ਰੰਗੇ ਹੱਥੀ ਦੋ ਨੌਜਵਾਨਾਂ ਨੂੰ ਵੀ ਮੌਕੇ ਤੇ ਕਾਬੂ ਕੀਤਾ ਗਿਆ।
ਕੀ ਮਿਲਿਆ, ਕੀ ਅ, ਕਿਸ ਚੀਜ਼ ਦੀ ਇਨਫੋਰਮੇਸ਼ਨ ਸੀਗੀ?
ਕੀ ਮਾਮਲਾ ਸਰ?
ਇਹ ਅਸਲ ਦੇ ਵਿੱਚ ਇੱਕ ਆਦਮੀ ਤੋਂ ਫਿਰੌਤੀ ਮੰਗੀ ਗਈ ਸੀ, ਇੰਟਰਨੈਸ਼ਨਲ ਨੰਬਰ ਤੋਂ ਕਾਲ ਆ ਰਹੀ ਸੀ ਕੱਲ੍ਹ ਤੋਂ, ਅਤੇ ਉਹ ਪਹਿਲਾਂ ਤਾਂ ਉਹਨੇ ਡਰਦਿਆਂ ਚੁੱਪ ਕਰਕੇ ਦੱਸਿਆ ਨਹੀਂ, ਪੰਜ ਲੱਖ ਰੁਪਇਆ ਮੰਗਿਆ ਜਾ ਰਿਹਾ ਸੀ। ਅੱਜ ਸਾਡੀ ਪਾਰਟੀ ਨੂੰ ਜਦੋਂ ਧਿਆਨ ਦੇ ਵਿੱਚ ਲਿਆਂਦਾ ਗਿਆ ਮਾਮਲਾ, ਅਤੇ ਅਸੀਂ ਉਹਦੇ ਵਿੱਚ ਜਿਹੜੀਆਂ ਸਿਵਲ ਦੇ ਵਿੱਚ ਇਸ ਢੰਗ ਦੀਆਂ ਕੋਈ ਮੋਟਰਸਾਈਕਲ, ਟਰੈਕਟਰਸ ਅਤੇ ਹੋਰ 'ਤੇ ਅਸੀਂ ਫੋਰਸ ਨੂੰ ਯੂਜ਼ ਕਰਕੇ ਉਹਨਾਂ ਨੂੰ ਕੈਂਡ ਨਹਿਰ 'ਤੇ ਜਿੱਥੇ ਟਾਈਮ ਦਿੱਤਾ ਸੀ, ਜਿੱਥੇ ਕਿਹਾ ਸੀ ਪੈਸੇ ਰੱਖ ਲਓ, ਅੱਜ ਉਹ ਜਿਹੜਾ ਡੇਢ ਲੱਖ ਰੁਪਇਆ ਜਦੋਂ ਦੇਣ ਆਏ ਸੀ ਅਤੇ ਉਹਦੇ ਵਿੱਚੋਂ ਉਹ ਜਦੋਂ ਪਾਰਟੀ ਸਾਡੀ ਉੱਥੋਂ ਇੱਕ ਵਾਰੀ ਪੈਸੇ ਚੱਕ ਕੇ ਉਹ ਭੱਜ ਗਈ, ਬਟ ਉਹ ਪਾਰਟੀ ਨੇ ਚੇਜ਼ ਕਰਕੇ ਅਸੀਂ ਦੋਨੇ ਹੀ ਜਿਹੜੇ ਮੁਲਜ਼ਮ ਹੈ ਉਹ ਫੜਨ 'ਚ ਕਾਮਯਾਬ ਹੋਏ ਹਾਂ। ਅਤੇ ਬੇਸਿਕਲੀ ਉਹਦੇ 'ਚ ਇਹ ਕਹਿ ਸਕਦੇ ਹਾਂ ਵੀ ਇੱਕ ਬੜਾ ਸਾਫ਼ ਅਤੇ ਬੜਾ ਸਮੂਥ ਆਪਰੇਸ਼ਨ ਉਹ ਕਰਕੇ ਉਹਦੇ ਵਿੱਚ ਕਈ ਵਾਰੀ ਜਿਹੜੇ ਕਿ ਇੰਟਰਨੈਸ਼ਨਲ ਨੰਬਰ ਤੋਂ ਕਾਲਸ ਆਉਂਦੀਆਂ ਅਤੇ ਉਹ ਲੋਕਾਂ ਦੇ ਵਿੱਚ ਡਰ ਦਾ ਭੈ ਪੈਦਾ ਕਰਕੇ ਅਤੇ ਉਹ ਕਰਨ ਦੀ ਕੋਸ਼ਿਸ਼ ਕਰਦੇ ਆ। ਅਸੀਂ ਮੁਸਤੈਦ ਹਾਂ ਅਤੇ ਇਹ ਵੀ ਤੁਸੀਂ ਦੇਖਿਆ ਹੋਣਾ ਇਸ ਮੁਸਤੈਦੀ ਦੇ ਨਾਲ ਹੀ ਲੁਧਿਆਣਾ ਪੁਲਿਸ ਨੇ ਜਿਹੜਾ ਉਹਨੂੰ ਇਫੈਕਟਿਵਲੀ ਉਹ ਕੀਤਾ। ਅਸੀਂ ਡੇਢ ਲੱਖ ਰੁਪਇਆ ਵੀ ਉਹਨਾਂ ਤੋਂ ਰਿਕਵਰ ਕਰ ਲਿਆ। ਇੱਕ ਜਿਹੜਾ ਨਕਲੀ ਪਿਸਟਲ ਹੈ, ਜਿਹੜਾ ਉਹਨੂੰ ਬੇਸਿਕਲੀ ਓਰੀਜਨਲ ਪਿਸਟਲ ਨਹੀਂ, ਅਤੇ ਇੱਕ ਦਾ ਜਿਹੜਾ ਉਹਨੂੰ ਹੈ ਇਹਨਾਂ ਕੋਲੋਂ ਰਿਕਵਰ ਕੀਤਾ। ਅਤੇ
ਸਰ, ਇਹ ਲੱਗ- ਲੱਗਦਾ ਇਹਨਾਂ ਨੇ ਹੋਰ ਵੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੋਊ?
ਹਜੇ ਉਹਨਾਂ ਨੂੰ ਪੁੱਛ ਪੜਤਾਲ ਕਰਾਂਗੇ ਜੀ, ਹਜੇ ਇਹਨੂੰ ਲੈ ਕੇ ਜਾ ਕੇ, ਕਿਉਂਕਿ ਇਹ ਭੱਜੇ ਆ, ਇਹ ਡਿੱਗੇ ਵੀ, ਇਹਨਾਂ ਦੇ ਸੱਟਾਂ ਵੀ ਵੱਜੀਆਂ, ਅਤੇ ਉਹ ਅਸੀਂ ਉਹਨੂੰ ਪ੍ਰੋਪਰਲੀ ਉਹਨੂੰ ਸਾਰਾ ਚੈੱਕ ਕਰਕੇ ਇਹਨਾਂ ਨੂੰ ਅਤੇ ਅੱਗੇ ਉਹ ਕਰਾਂਗੇ, ਅੱਗੇ ਹਜੇ ਲਿਜਾ ਕੇ, ਕਿਉਂਕਿ ਹਜੇ ਮੌਕੇ 'ਤੇ ਹੀ ਹੈ। ਤੇ ਮੇਨ ਮਕਸਦ ਇਹ ਸੀ ਵੀ ਉੱਥੇ ਕਿਸੇ ਨੂੰ ਜਿਹੜਾ ਕੈਸ਼ ਦੇਣ ਆਏ ਵਾਲੇ ਨੂੰ ਉਹਦੇ ਤੋਂ ਉਹ ਉਹਦਾ ਨੁਕਸਾਨ ਨਾ ਪਹੁੰਚਾ ਦੇਣ, ਤੇ ਦੂਜਾ ਇਹ ਹੈ ਵੀ ਇਹਨਾਂ ਨੂੰ ਫੜਨਾ ਵੀ ਜ਼ਰੂਰੀ ਸੀ।
ਕਿਹੜੇ ਗੈਂਗਸਟਰ ਦਾ ਨਾਮ ਇਸਤੇਮਾਲ ਕੀਤਾ ਜਾ ਰਿਹਾ ਸੀ?
ਇਹ ਬੇਸਿਕਲੀ
ਨਾ ਕਿਸੇ ਦਾ
ਸਰ, ਇਹ ਕਹਿੰਦੇ ਸੀ।
ਹੈ
ਵੀ Punjab ਦੇ ਕਿਸੇ ਵੀ ਗੈਂਗਸਟਰ ਦੀ ਤੁਹਾਨੂੰ ਕਾਲ ਨਹੀਂ ਆਊਗੀ ਇਸ।
ਹਾਂ ਹਾਂ ਇੱਕ ਇੱਕ ਜਿਹੜੀ ਮੇਨ ਵੱਡੀ ਗੱਲ ਇਹ ਕਹਿ ਰਹੇ ਸੀ ਵੀ ਇੰਨਾ ਪਿੱਤਲ ਭਰ ਦਾਂਗੇ ਜਿਹੜਾ ਤੁਸੀਂ ਯਾਦ ਰੱਖੋਗੇ, ਜਿਹੜਾ ਵੀ ਪੈਸਾ ਜੇ ਸਾਨੂੰ ਨਾ ਦਿੱਤਾ। ਤੇ ਦੂਜੀ ਗੱਲ ਇਹ ਹੈ ਵੀ ਜਦੋਂ ਸਾਡੇ ਨਾਲ ਗੱਲ ਨਿਬੜ ਗਈ ਤਾਂ ਤੁਹਾਨੂੰ ਕਿਸੇ ਵੀ ਗੈਂਗਸਟਰ ਦੀ ਕਾਲ ਨਹੀਂ ਆਊ।
ਅ-
ਮਤਲਬ ਅਸੀਂ ਅਸੀਂ ਇਸ ਗੱਲ ਦੀ ਜ਼ਿੰਮੇਵਾਰੀ ਉਹ ਲੈਂਦੇ ਹਾਂ। ਤੇ ਇਹਨੂੰ ਬੇਸਿਕਲੀ ਸ਼ਰਾਰਤੀ ਤੇ ਜਿਹੜੀ ਈਜ਼ੀ ਮਨੀ ਦੇ ਵਿੱਚ ਉਹ ਕਰਦੇ ਆ, ਪਰ ਪੁਲਿਸ ਮੁਸਤੈਦ ਹੈ, ਇਹੋ ਜਿਹੇ ਬੰਦਿਆਂ ਨੂੰ ਅਸੀਂ ਬਿਲਕੁਲ ਨਹੀਂ ਛੱਡਾਂਗੇ। ਤੇ ਜਿਵੇਂ ਇਹਨਾਂ ਨੂੰ ਇਹ ਫੜੇ ਗਏ ਆ ਤੇ ਇਸੇ ਢੰਗ ਦੇ ਨਾਲ ਹੀ ਅਸੀਂ ਮੁਸਤੈਦੀ ਹੈ। ਬਟ ਇਹਨੂੰ ਜਿਹੜੇ ਕ੍ਰਿਮੀਨਲ ਬੰਦੇ ਆ ਉਹਨਾਂ ਨੂੰ ਇਹ ਇਹਨੂੰ ਵੀ ਸੁਨੇਹਾ ਕਿ ਪੁਲਿਸ ਦੀ ਨਿਗਾਹ ਤੁਹਾਡੇ ਤੇ ਹੈਗੀ ਹੈ, ਤੁਸੀਂ ਆਮ ਸ਼ਰੀਫ ਬੰਦਿਆਂ ਨੂੰ ਵਿੱਚ ਸਹਿਮ ਤੇ ਡਰ ਪੈਦਾ ਕਰਕੇ ਉਹ ਲੁੱਟ ਨਹੀਂ ਸਕਦੇਗੇ। ਅਸੀਂ ਆਮ ਚੰਗੇ ਤੇ ਜਿਹੜੇ ਸ਼ਹਿਰੀ ਆ, ਅਸੀਂ ਉਹਨਾਂ ਦੇ ਬਿਲਕੁਲ ਹੰਡਰਡ ਪਰਸੈਂਟ ਨਾਲ ਹੈ। ਤੇ ਇਹੋ ਜਿਹੀ ਕਾਰਵਾਈ ਜੇ ਤੁਸੀਂ ਕਰੋਗੇ ਤਾਂ ਉਹ ਨਤੀਜੇ ਵੀ ਅਸੀਂ ਤੁਹਾਨੂੰ ਉਸੇ ਭੁਗਤਣ ਲਈ ਤਿਆਰ ਰਹਿਣਾ ਪਊ।
ਸਰ, ਇਹਨਾਂ ਕੋਲ ਇੰਟਰਨੈਸ਼ਨਲ ਨੰਬਰ ਕਿੱਥੋਂ ਆਇਆ, ਕੁਝ ਪਤਾ ਲੱਗਿਆ?
ਇਹ ਹਜੇ ਦੱਸ ਰਿਹਾ ਵੀ ਮੇਰੇ ਬ੍ਰਦਰ ਤੋਂ ਫੋਰਨ ਗਿਆ ਹੋਇਆ ਸੀ, ਉਹਦਾ ਨੰਬਰ ਸੀ, ਪਰ ਇਹ ਅਸੀਂ ਚੈੱਕ ਕਰਨ ਵਾਲੀ ਗੱਲ ਹੈ ਵੀ ਇੰਟਰਨੈਸ਼ਨਲ ਨੰਬਰ ਇਹ ਵਿਰਚੁਅਲ ਨੰਬਰ ਹੈ ਕਿ ਦੂਜਾ ਨੰਬਰ ਹੈ, ਇਹਦੀ ਹਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ। ਕਿਉਂਕਿ
ਸਰ, ਕੋਈ ਅਹ, ਪੁਲਿਸ ਮੁਲਾਜ਼ਮ ਤਾਂ ਨਹੀਂ ਜ਼ਖਮੀ ਹੋਇਆ?
ਨਹੀਂ, ਕੋਈ ਇਹਦੇ 'ਚ ਨਹੀਂ ਹੋਇਆਗਾ, ਪਰ ਇਹਨੇ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਇਹਨਾਂ ਨੂੰ ਘੇਰਾ ਪਾ ਕੇ ਵੈਲ ਪਲੈਨਡ ਢੰਗ ਦੇ ਨਾਲ ਇਹ ਸੀਗਾ ਵੀ ਕਿਸੇ ਨੂੰ ਜਿਹੜਾ ਵੀ ਉਹ ਜਿਹੜਾ ਕੈਸ਼ ਦੇਣ ਵੀ ਆ ਰਿਹਾ ਬੰਦਾ, ਉਹਨੂੰ ਵੀ ਇਹਨਾਂ ਨੂੰ ਫੜਨਾ ਜ਼ਰੂਰੀ ਸੀ, ਇਹਨਾਂ ਨੂੰ ਐਕਸਪੋਜ਼ ਕਰਨਾ ਜ਼ਰੂਰੀ ਸੀ।
ਲੋਕਾਂ ਨੂੰ ਕੀ ਸੁਨੇਹਾ ਸਰ? ਲੋਕ ਕਈ ਵਾਰੀ ਡਰ ਜਾਂਦੇ ਆ ਜਾਂ
ਜੇ ਬਾਈ ਚਾਂਸ ਸਰ ਕੋਈ ਫੋਨ ਵਗੈਰਾ ਇੱਦਾਂ ਦਾ ਕਿਸੇ ਨੂੰ ਆਵੇ?
ਨਹੀਂ, ਦੇਖੋ, ਇਹਦੇ 'ਚ ਪਹਿਲੀ ਗੱਲ ਤਾਂ ਬੰਦਾ ਅਲਰਟ ਰਵੇ, ਦੂਜੀ ਗੱਲ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੇ। ਗੁੰਡਿਆਂ ਨੂੰ ਕਿਸੇ ਵੀ ਲੈਵਲ ਤੇ ਰਿਆਇਤ ਨਹੀਂ ਤੇ ਦਿੱਤੀ ਉਹ ਨਹੀਂ ਜਾ ਸਕਦੀ। ਗੁੰਡਿਆਂ ਨੂੰ ਇਸੇ ਢੰਗ ਨਾਲ ਹੀ ਭਜਾਵਾਂਗੇ, ਫੜਾਂਗੇ ਤੇ ਜੋ ਉਹਨਾਂ ਦੇ ਡਿਜ਼ਰਵ ਕਰਦੇ ਆ, ਜੋ ਕਰਨਗੇ ਉਹੀ ਉਹ ਪਾਉਣਗੇ। ਪੁਲਿਸ ਜੇ ਆਪਦਾ ਇਹ ਸੋਚਦੇ ਆ ਵੀ ਆ ਪਿਸਤੌਲਾਂ ਦੇ ਨਾਲ ਤੇ ਦੇ ਨਾਲ ਟੋਕਿਆਂ ਦੇ ਨਾਲ ਡਰਾ ਕੇ ਲੋਕਾਂ ਨੂੰ ਉਹ ਕਰ ਲੈਣਗੇ, ਤੇ ਪੁਲਿਸ ਕੋਲੇ ਵੀ ਬੜੇ ਸਕਸ਼ਮ ਹਥਿਆਰ ਹੈ। ਅਸੀਂ ਵੀ ਉਸੇ ਢੰਗ ਨਾਲ ਹੀ ਉਹਨੂੰ ਇਹਨਾਂ ਨੂੰ ਸੁਨੇਹਾ ਇਹ ਦੇਣਾ ਚਾਹੁੰਦੇ ਹਾਂ ਵੀ ਬੰਦੇ ਬੰਦੇ ਪੁੱਤ ਬਣੋ, ਇਹੋ ਜਿਹੀ ਗੁੰਡਾਗਰਦੀ ਤੁਹਾਡੀ ਚੱਲਣ ਨਹੀਂ ਦੇਣੀ।
ਠੀਕ ਹੈ ਸਰ, ਧੰਨਵਾਦ। ਕੀ ਮਿਲਿਆ ਕਿ ਅਹ, ਕਿਸ ਚੀਜ਼ ਦੀ ਇਨਫੋਰਮੇਸ਼ਨ ਸੀਗੀ?
ਕੀ ਮਾਮਲਾ ਸਰ?
ਇਹ ਅਸਲ ਦੇ ਵਿੱਚ ਇੱਕ ਆਦਮੀ ਤੋਂ ਫਿਰੌਤੀ ਮੰਗੀ ਗਈ ਸੀ, ਇੰਟਰਨੈਸ਼ਨਲ ਨੰਬਰ ਤੋਂ ਕਾਲ ਆ ਰਹੀ ਸੀ ਕੱਲ੍ਹ ਤੋਂ, ਤੇ ਉਹ ਪਹਿਲਾਂ ਤਾਂ ਉਹਨੇ ਡਰਦਿਆਂ ਚੁੱਪ ਕਰਕੇ ਦੱਸਿਆ ਨਹੀਂ, ਪੰਜ ਲੱਖ ਰੁਪਇਆ ਮੰਗਿਆ ਜਾ ਰਿਹਾ ਸੀ। ਅੱਜ ਸਾਡੀ ਪਾਰਟੀ ਨੂੰ ਜਦੋਂ ਧਿਆਨ ਦੇ ਵਿੱਚ ਲਿਆਂਦਾ ਗਿਆ ਮਾਮਲਾ ਤੇ ਅਸੀਂ ਉਹਦੇ ਵਿੱਚ ਜਿਹੜੀਆਂ ਸਿਵਲ ਦੇ ਵਿੱਚ ਇਸ ਢੰਗ ਦੀਆਂ ਕੋਈ ਮੋਟਰਸਾਈਕਲ, ਟਰੈਕਟਰਸ ਤੇ ਹੋਰ ਤੇ ਅਸੀਂ ਫੋਰਸ ਨੂੰ ਯੂਜ਼ ਕਰਕੇ ਉਹਨਾਂ ਨੂੰ ਕੈਂਡ ਨਹਿਰ ਤੇ ਜਿੱਥੇ ਟਾਈਮ ਦਿੱਤਾ ਸੀ, ਜਿੱਥੇ ਕਿਹਾ ਸੀ ਪੈਸੇ ਰੱਖ ਲਓ, ਅੱਜ ਉਹ ਜਿਹੜਾ ਡੇਢ ਲੱਖ ਰੁਪਇਆ ਜਦੋਂ ਦੇਣ ਆਏ ਸੀ ਤੇ ਉਹਦੇ ਵਿੱਚੋਂ ਉਹ ਜਦੋਂ ਪਾਰਟੀ ਸਾਡੀ ਉੱਥੋਂ ਇੱਕ ਵਾਰੀ ਪੈਸੇ ਚੱਕ ਕੇ ਉਹ ਭੱਜ ਗਈ, ਬਟ ਉਹ ਪਾਰਟੀ ਨੇ ਚੇਜ਼ ਕਰਕੇ ਅਸੀਂ ਦੋਨੇ ਹੀ ਜਿਹੜੇ ਮੁਲਜ਼ਮ ਹੈ ਉਹ ਫੜਨ 'ਚ ਕਾਮਯਾਬ ਹੋਏ ਹਾਂ। ਤੇ ਬੇਸਿਕਲੀ ਉਹਦੇ 'ਚ ਇਹ ਕਹਿ ਸਕਦੇ ਹਾਂ ਵੀ ਇੱਕ ਬੜਾ ਸਾਫ਼ ਤੇ ਬੜਾ ਸਮੂਥ ਆਪਰੇਸ਼ਨ ਉਹ ਕਰਕੇ ਉਹਦੇ ਵਿੱਚ ਕਈ ਵਾਰੀ ਜਿਹੜੇ ਕਿ ਇੰਟਰਨੈਸ਼ਨਲ ਨੰਬਰ ਤੋਂ ਕਾਲਸ ਆਉਂਦੀਆਂ ਤੇ ਉਹ ਲੋਕਾਂ ਦੇ ਵਿੱਚ ਡਰ ਦਾ ਭੈ ਪੈਦਾ ਕਰਕੇ ਤੇ ਉਹ ਕਰਨ ਦੀ ਕੋਸ਼ਿਸ਼ ਕਰਦੇ ਆ। ਅਸੀਂ ਮੁਸਤੈਦ ਹਾਂ ਤੇ ਇਹ ਵੀ ਤੁਸੀਂ ਦੇਖਿਆ ਹੋਣਾ ਇਸ ਮੁਸਤੈਦੀ ਦੇ ਨਾਲ ਹੀ ਲੁਧਿਆਣਾ ਪੁਲਿਸ ਨੇ ਜਿਹੜਾ ਉਹਨੂੰ ਇਫੈਕਟਿਵਲੀ ਉਹ ਕੀਤਾ। ਅਸੀਂ ਡੇਢ ਲੱਖ ਰੁਪਇਆ ਵੀ ਉਹਨਾਂ ਤੋਂ ਰਿਕਵਰ ਕਰ ਲਿਆ। ਇੱਕ ਜਿਹੜਾ ਨਕਲੀ ਪਿਸਟਲ ਹੈ, ਜਿਹੜਾ ਉਹਨੂੰ ਬੇਸਿਕਲੀ ਓਰੀਜਨਲ ਪਿਸਟਲ ਨਹੀਂ, ਤੇ ਇੱਕ ਦਾ ਜਿਹੜਾ ਉਹਨੂੰ ਹੈ ਇਹਨਾਂ ਕੋਲੋਂ ਰਿਕਵਰ ਕੀਤਾ। ਤੇ
ਸਰ, ਇਹ ਲੱਗ- ਲੱਗਦਾ ਇਹਨਾਂ ਨੇ ਹੋਰ ਵੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੋਊ।
ਹਜੇ ਉਹਨਾਂ ਨੂੰ ਪੁੱਛ ਪੜਤਾਲ ਕਰਾਂਗੇ ਜੀ, ਹਜੇ ਇਹਨੂੰ ਲੈ ਕੇ ਜਾ ਕੇ, ਕਿਉਂਕਿ ਇਹ ਭੱਜੇ ਆ, ਇਹ ਡਿੱਗੇ ਵੀ, ਇਹਨਾਂ ਦੇ ਸੱਟਾਂ ਵੀ ਵੱਜੀਆਂ, ਤੇ ਉਹ ਅਸੀਂ ਉਹਨੂੰ ਪ੍ਰੋਪਰਲੀ ਉਹਨੂੰ ਸਾਰਾ ਚੈੱਕ ਕਰਕੇ ਇਹਨਾਂ ਨੂੰ ਤੇ ਅੱਗੇ ਉਹ ਕਰਾਂਗੇ, ਅੱਗੇ ਹਜੇ ਲਿਜਾ ਕੇ, ਕਿਉਂਕਿ ਹਜੇ ਮੌਕੇ 'ਤੇ ਹੀ ਹੈ। ਤੇ ਮੇਨ ਮਕਸਦ ਇਹ ਸੀ ਵੀ ਉੱਥੇ ਕਿਸੇ ਨੂੰ ਜਿਹੜਾ ਕੈਸ਼ ਦੇਣ ਆਏ ਵਾਲੇ ਨੂੰ ਉਹਦੇ ਤੋਂ ਉਹ ਉਹਦਾ ਨੁਕਸਾਨ ਨਾ ਪਹੁੰਚਾ ਦੇਣ, ਤੇ ਦੂਜਾ ਇਹ ਹੈ ਵੀ ਇਹਨਾਂ ਨੂੰ ਫੜਨਾ ਵੀ ਜ਼ਰੂਰੀ ਸੀ।
ਸਰ ਇਹ
ਕਿਹੜੇ ਗੈਂਗਸਟਰ ਦਾ ਨਾਮ ਇਸਤੇਮਾਲ ਕੀਤਾ ਜਾ ਰਿਹਾ ਸੀ?
ਇਹ ਬੇਸਿਕਲੀ
ਨਾ ਕਿਸੇ ਦਾ
ਸਰ, ਇਹ ਕਹਿੰਦੇ ਸੀ।
ਹੈ
ਵੀ Punjab ਦੇ ਕਿਸੇ ਵੀ ਗੈਂਗਸਟਰ ਦੀ ਤੁਹਾਨੂੰ ਕਾਲ ਨਹੀਂ ਆਊਗੀ ਇਸ।
ਹਾਂ ਹਾਂ ਇੱਕ ਇੱਕ ਜਿਹੜੀ ਮੇਨ ਵੱਡੀ ਗੱਲ ਇਹ ਕਹਿ ਰਹੇ ਸੀ ਵੀ ਇੰਨਾ ਪਿੱਤਲ ਭਰ ਦਾਂਗੇ ਜਿਹੜਾ ਤੁਸੀਂ ਯਾਦ ਰੱਖੋਗੇ, ਜਿਹੜਾ ਵੀ ਪੈਸਾ ਜੇ ਸਾਨੂੰ ਨਾ ਦਿੱਤਾ। ਤੇ ਦੂਜੀ ਗੱਲ ਇਹ ਹੈ ਵੀ ਜਦੋਂ ਸਾਡੇ ਨਾਲ ਗੱਲ ਨਿਬੜ ਗਈ ਤਾਂ ਤੁਹਾਨੂੰ ਕਿਸੇ ਵੀ ਗੈਂਗਸਟਰ ਦੀ ਕਾਲ ਨਹੀਂ ਆਊ। ਮਤਲਬ ਅਸੀਂ ਅਸੀਂ ਇਸ ਗੱਲ ਦੀ ਜ਼ਿੰਮੇਵਾਰੀ ਉਹ ਲੈਂਦੇ ਹਾਂ। ਤੇ ਇਹਨੂੰ ਬੇਸਿਕਲੀ ਸ਼ਰਾਰਤੀ ਤੇ ਜਿਹੜੀ ਈਜ਼ੀ ਮਨੀ ਦੇ ਵਿੱਚ ਉਹ ਕਰਦੇ ਆ, ਪਰ ਪੁਲਿਸ ਮੁਸਤੈਦ ਹੈ, ਇਹੋ ਜਿਹੇ ਬੰਦਿਆਂ ਨੂੰ ਅਸੀਂ ਬਿਲਕੁਲ ਨਹੀਂ ਛੱਡਾਂਗੇ। ਤੇ ਜਿਵੇਂ ਇਹਨਾਂ ਨੂੰ ਇਹ ਫੜੇ ਗਏ ਆ ਤੇ ਇਸੇ ਢੰਗ ਦੇ ਨਾਲ ਹੀ ਅਸੀਂ ਮੁਸਤੈਦੀ ਹੈ, ਬਟ ਇਹਨੂੰ ਜਿਹੜੇ ਕ੍ਰਿਮੀਨਲ ਬੰਦੇ ਆ ਉਹਨਾਂ ਨੂੰ ਇਹ ਇਹਨੂੰ ਵੀ ਸੁਨੇਹਾ ਕਿ ਪੁਲਿਸ ਦੀ ਨਿਗਾਹ ਤੁਹਾਡੇ ਤੇ ਹੈਗੀ ਹੈ, ਤੁਸੀਂ ਆਮ ਸ਼ਰੀਫ ਬੰਦਿਆਂ ਨੂੰ ਵਿੱਚ ਸਹਿਮ ਤੇ ਡਰ ਪੈਦਾ ਕਰਕੇ ਉਹ ਲੁੱਟ ਨਹੀਂ ਸਕਦੇਗੇ। ਅਸੀਂ ਆਮ ਚੰਗੇ ਤੇ ਜਿਹੜੇ ਸ਼ਹਿਰੀ ਆ ਅਸੀਂ ਉਹਨਾਂ ਦੇ ਬਿਲਕੁਲ ਹੰਡਰਡ ਪਰਸੈਂਟ ਨਾਲ ਹੈ, ਤੇ ਇਹੋ ਜਿਹੀ ਕਾਰਵਾਈ ਜੇ ਤੁਸੀਂ ਕਰੋਗੇ ਤਾਂ ਉਹ ਨਤੀਜੇ ਵੀ ਅਸੀਂ ਤੁਹਾਨੂੰ ਉਸੇ ਭੁਗਤਣ ਲਈ ਤਿਆਰ ਰਹਿਣਾ ਪਊ।
ਸਰ, ਇਹਨਾਂ ਕੋਲ ਇੰਟਰਨੈਸ਼ਨਲ ਨੰਬਰ ਕਿੱਥੋਂ ਆਇਆ, ਕੁਝ ਪਤਾ ਲੱਗਿਆ?
ਇਹ ਹਜੇ ਦੱਸ ਰਿਹਾ ਵੀ ਮੇਰੇ ਬ੍ਰਦਰ ਤੋਂ ਫੋਰਨ ਗਿਆ ਹੋਇਆ ਸੀ, ਉਹਦਾ ਨੰਬਰ ਸੀ, ਪਰ ਇਹ ਅਸੀਂ ਚੈੱਕ ਕਰਨ ਵਾਲੀ ਗੱਲ ਹੈ ਵੀ ਇੰਟਰਨੈਸ਼ਨਲ ਨੰਬਰ ਇਹ ਵਿਰਚੁਅਲ ਨੰਬਰ ਹੈ ਕਿ ਦੂਜਾ ਨੰਬਰ ਹੈ, ਇਹਦੀ ਹਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ। ਕਿਉਂਕਿ
ਸਰ, ਕੋਈ ਅਹ, ਪੁਲਿਸ ਮੁਲਾਜ਼ਮ ਤਾਂ ਨਹੀਂ ਜ਼ਖਮੀ ਹੋਇਆ?
ਨਹੀਂ, ਕੋਈ ਇਹਦੇ 'ਚ ਨਹੀਂ ਹੋਇਆਗਾ, ਪਰ ਇਹਨੇ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਇਹਨਾਂ ਨੂੰ ਘੇਰਾ ਪਾ ਕੇ ਵੈਲ ਪਲੈਨਡ ਢੰਗ ਦੇ ਨਾਲ, ਇਹ ਸੀਗਾ ਵੀ ਕਿਸੇ ਨੂੰ ਜਿਹੜਾ ਵੀ ਉਹ ਜਿਹੜਾ ਕੈਸ਼ ਦੇਣ ਵੀ ਆ ਰਿਹਾ ਬੰਦਾ, ਉਹਨੂੰ ਵੀ ਇਹਨਾਂ ਨੂੰ ਫੜਨਾ ਜ਼ਰੂਰੀ ਸੀ, ਇਹਨਾਂ ਨੂੰ ਐਕਸਪੋਜ਼ ਕਰਨਾ ਜ਼ਰੂਰੀ ਸੀ।
ਲੋਕਾਂ ਨੂੰ ਕੀ ਸੁਨੇਹਾ ਸਰ? ਲੋਕ ਕਈ ਵਾਰੀ ਡਰ ਜਾਂਦੇ ਆ ਜਾਂ
ਜੇ ਬਾਈ ਚਾਂਸ ਸਰ ਕੋਈ ਫੋਨ ਵਗੈਰਾ ਇੱਦਾਂ ਦਾ ਕਿਸੇ ਨੂੰ ਆਵੇ?
ਨਹੀਂ, ਦੇਖੋ, ਇਹਦੇ 'ਚ ਪਹਿਲੀ ਗੱਲ ਤਾਂ ਬੰਦਾ ਅਲਰਟ ਰਵੇ, ਦੂਜੀ ਗੱਲ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੇ। ਗੁੰਡਿਆਂ ਨੂੰ ਕਿਸੇ ਵੀ ਲੈਵਲ ਤੇ ਰਿਆਇਤ ਨਹੀਂ ਤੇ ਦਿੱਤੀ ਉਹ ਨਹੀਂ ਜਾ ਸਕਦੀ। ਗੁੰਡਿਆਂ ਨੂੰ ਇਸੇ ਢੰਗ ਨਾਲ ਹੀ ਭਜਾਵਾਂਗੇ, ਫੜਾਂਗੇ ਤੇ ਜੋ ਉਹਨਾਂ ਦੇ ਡਿਜ਼ਰਵ ਕਰਦੇ ਆ, ਜੋ ਕਰਨਗੇ ਉਹੀ ਉਹ ਪਾਉਣਗੇ। ਪੁਲਿਸ ਜੇ ਆਪਦਾ ਇਹ ਸੋਚਦੇ ਆ ਵੀ ਆ ਪਿਸਤੌਲਾਂ ਦੇ ਨਾਲ ਤੇ ਦੇ ਨਾਲ ਟੋਕਿਆਂ ਦੇ ਨਾਲ ਡਰਾ ਕੇ ਲੋਕਾਂ ਨੂੰ ਉਹ ਕਰ ਲੈਣਗੇ, ਤੇ ਪੁਲਿਸ ਕੋਲੇ ਵੀ ਬੜੇ ਸਕਸ਼ਮ ਹਥਿਆਰ ਹੈ। ਅਸੀਂ ਵੀ ਉਸੇ ਢੰਗ ਨਾਲ ਹੀ ਉਹਨੂੰ ਇਹਨਾਂ ਨੂੰ ਸੁਨੇਹਾ ਇਹ ਦੇਣਾ ਚਾਹੁੰਦੇ ਹਾਂ ਵੀ ਬੰਦੇ ਬੰਦੇ ਪੁੱਤ ਬਣੋ, ਇਹੋ ਜਿਹੀ ਗੁੰਡਾਗਰਦੀ ਤੁਹਾਡੀ ਚੱਲਣ ਨਹੀਂ ਦੇਣੀ।
ਠੀਕ ਹੈ ਸਰ, ਧੰਨਵਾਦ। ਭਾਜੀ, ਕਿੱਥੇ ਰਹਿਣ ਵਾਲੇ?
ਸਰ, ਮੇਰਾ ਨਾਮ ਸੁਨੀਲ ਕੁਮਾਰ, ਪਿੰਡ ਜੰਡਿਆਲੀ ਹੈ ਜੀ ਮੇਰਾ, ਚੰਡੀਗੜ੍ਹ ਰੋਡ ਦੇ ਉੱਪਰ।
ਠੀਕ ਹੈ।
ਕਾਲ ਵਾਕਿਆ ਮੈਨੂੰ ਕੱਲ੍ਹ ਤੋਂ ਕਾਲ ਆ ਰਹੀ ਸੀ ਇਹਨਾਂ ਦੀ, ਪੰਜ ਵੱਜ ਕੇ ਤਿੰਨ ਮਿੰਟ 'ਤੇ ਪਹਿਲੀ ਕਾਲ ਆਈ ਸੀ ਮੈਨੂੰ ਵੀ ਇੱਦਾਂ ਕਰਕੇ ਸਾਨੂੰ ਫਿਰੌਤੀ ਚਾਹੀਦੀ ਹੈ।
ਕੀ ਵਾਕਿਆ ਹੋਇਆ ਤੁਹਾਡੇ ਨਾਲ? ਕੀ? ਠੀਕ ਹੈ। ਕਿਸ ਨੰਬਰ ਤੋਂ?
ਅਤੇ ਕੋਈ ਬਾਹਰੋਂ ਹੀ ਨੰਬਰ ਸੀਗਾ, ਪਲੱਸ ਸੱਠ ਤੋਂ ਜਿਸ ਤਰ੍ਹਾਂ ਨੰਬਰ, ਕੋਈ ਮਲੇਸ਼ੀਆ ਜਾਂ ਕਿੱਥੇ ਦਾ ਹੋਊ, ਮੈਨੂੰ ਨਹੀਂ ਕੋਈ ਪਤਾ ਵੀ।
ਠੀਕ ਹੈ।
ਫਿਰ ਮੈਂ ਡਰਦੇ ਨੇ ਪਹਿਲਾਂ ਤਾਂ ਮੈਂ ਗੱਲ ਨਹੀਂ ਕੀਤੀ ਸੀ। ਫਿਰ ਸਵੇਰੇ ਫਿਰ ਮੈਂ ਆਪਣੇ ਫੋਕਲ ਪੁਆਇੰਟ ਇੰਚਾਰਜ ਸਾਹਿਬ ਨਾਲ ਗੱਲਬਾਤ ਕੀਤੀ, ਠੀਕ ਹੈ ਜੀ। ਉਹਨਾਂ ਨੇ ਮੇਰੇ ਬਹੁਤ ਸਹਿਯੋਗ ਦਿੱਤਾ ਅਤੇ ਸਰ ਨੇ, ਅਮਨ ਬਰਾੜ ਜੀ, ਇਹਨਾਂ ਨੇ ਅਤੇ ਸਵਰਨ ਸਿੰਘ ਜੀ ਨੇ, ਇਹਨਾਂ ਨੇ ਬਹੁਤ ਮੇਰੀ ਹੈਲਪ ਕੀਤੀ। ਤਿੰਨ ਚਾਰ ਘੰਟਿਆਂ ਦੇ ਵਿੱਚ ਇਹਨਾਂ ਨੇ ਮੇਰਾ ਸਾਰਾ ਆਪਰੇਸ਼ਨ ਸੈੱਟ ਕਰਤਾ। ਪਰ ਇਹਨਾਂ ਨੇ ਮੈਨੂੰ ਬਹੁਤ ਥ੍ਰੈਟ ਕੀਤਾ ਵੀ ਅਸੀਂ ਗੋਲੀਆਂ ਮਾਰ ਦਾਂਗੇ, ਫਲਾਣਾ ਕਰ ਦਾਂਗੇ, ਪਿੱਤਲ ਚੜ੍ਹਾ ਦਾਂਗੇ, ਬੱਚੇ ਮਾਰ ਦਾਂਗੇ, ਪੰਜ ਲੱਖ ਰੁਪਏ ਚਾਹੀਦਾ ਵਾ। ਪਰ ਮੈਂ ਉਹਨੂੰ ਕਿਹਾ ਵੀ ਮੈਂ ਇੰਨੇ ਪੈਸੇ ਨਹੀਂ ਦੇ ਸਕਦਾ ਹੈਗਾ, ਵੀ ਮੈਂ ਕਿੱਥੋਂ ਦਊਂਗਾ। ਫਿਰ ਅਸੀਂ ਆ ਕੇ ਸਰ ਜੀ ਨਾਲ ਇੱਥੇ ਫੋਕਲ ਪੁਆਇੰਟ ਆ ਕੇ ਰਿਪੋਰਟ ਕੀਤੀ ਅਤੇ ਸਾਡਾ ਮੇਰੇ ਖਿਆਲ ਚਾਰ ਪੰਜ ਘੰਟੇ 'ਚ ਆਪਰੇਸ਼ਨ ਕਲੀਅਰ ਹੋ ਗਿਆ ਜੀ।
ਪੰਜ ਸੱਤ ਮਿੰਟ 'ਚ ਕਰਦਾ ਮੈਂ ਇੱਥੇ ਹੀ।
ਕੀ ਕਹਿਣਾ ਚਾਹੋਗੇ ਪੁਲਿਸ ਦੀ ਇਸ ਕਾਮਯਾਬੀ ਨੂੰ ਜਾਂ ਇਸ?
ਪੁਲਿਸ ਦੀ ਬਹੁਤ ਬਹੁਤ ਮੇਰੀ ਮਦਦ ਕੀਤੀ ਇਹਨਾਂ ਨੇ, ਜਿਸ ਹਿਸਾਬ ਨਾਲ ਮੇਰਾ ਹਾਲਾਤ ਸੀਗਾ, ਬਹੁਤ ਮੈਂ ਧੰਨਵਾਦ ਕਰਦਾ ਇਹਨਾਂ ਦਾ ਬਹੁਤ ਜ਼ਿਆਦਾ।
ਧੰਨਵਾਦ
ਬਹੁਤ ਸਰ ਨੇ ਇੰਨੀ ਮਿਹਨਤ ਮਦਦ ਕੀਤੀ, ਅਮਨ ਬਰਾੜ ਜੀ ਨੇ, ਸਵਰਨ ਸਿੰਘ ਸਿੱਧੂ ਜੀ ਨੇ, ਆਪਣੇ ਫੋਕਲ ਪੁਆਇੰਟ ਤੋਂ ਸੀ।
ਸੀਪੀ ਸਾਹਿਬ ਨੇ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਬਹੁਤ ਡਰੋ ਨਾ ਜੀ, ਡਰੋ ਨਾ।
ਕੁਝ ਲੋਕ।
ਮੈਂ ਵੀ ਡਰਦਾ ਸੀ, ਪਰ ਹੁਣ ਮੈਨੂੰ ਪਤਾ ਲੱਗਿਆ ਡਰੋ ਨਾ, ਕੋਈ ਇਹ ਹਾਂ ਕੋਈ ਨਹੀਂ, ਹਾਂ ਬਸ ਪੁਲਿਸ ਪ੍ਰਸ਼ਾਸਨ ਨਾਲ ਹੋਵੇ ਜੀ, ਕੁਛ ਨਹੀਂ ਹੋ ਸਕਦਾ।
ਪ੍ਰਸ਼ਾਸਨ 'ਤੇ ਪੂਰਾ ਯਕੀਨ ਰੱਖਣਾ ਚਾਹੀਦਾ। ਬਹੁਤ ਮਦਦ ਕੀਤੀ।
ਇਹ ਨਾਲ ਹੋਣ ਤਾਂ ਕੋਈ ਕੋਈ ਕੁਛ ਨਹੀਂ ਬਾਲ ਕਰ ਸਕਦਾ। ਅਤੇ ਇਹਨਾਂ 'ਤੇ ਬਲੀਵ ਕਰੋ, ਇਹਨਾਂ ਨੂੰ ਦੱਸੋ। ਆਪਾਂ ਜਿਸ ਤਰ੍ਹਾਂ ਮੈਂ ਹੁੰਦਾ ਜਾਂ ਮੈਨੂੰ ਨਾ ਹੌਸਲਾ ਮਿਲਦਾ, ਮੈਂ ਨਾ ਦੱਸਦਾ, ਸ਼ਾਇਦ ਮੈਂ ਫਿਰੌਤੀ ਦੇ ਦਿੰਦਾ। ਠੀਕ ਹੈ, ਮੈਨੂੰ ਇਹਨਾਂ ਕੋਲ ਆ ਕੇ ਬਹੁਤ ਹੌਸਲਾ ਮਿਲਿਆ ਅਤੇ ਮੇਰੇ ਰਿਜ਼ਲਟ ਮੇਰੇ ਸਾਹਮਣੇ ਹੈ, ਬਾਕੀ ਤੁਹਾਡੇ ਸਾਹਮਣੇ।
ਠੀਕ ਹੈ।
S M Z Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।